NAWANSHAHR ਦੀ ਬਾਗ ਬਾਰਾਂਦਰੀ, NAWANSHAHR ਦੀ ਬਾਰਾਂਦਰੀ ਆਪ ਜੀ ਨੂੰ ਦਿਖਾਉਂਦੇ ਪਏ ਹਾਂ। NAWANSHAHR ਦੀ ਬਾਰਾਂਦਰੀ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। NAWANSHAHR ਦੀ ਬਾਰਾਂਦਰੀ ਦੇ ਅੰਦਰ ਅੰਬ ਦਾ ਬੂਟਾ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ, ਜਿਹਨੂੰ ਅੰਬ ਲੱਗ ਗਏ ਨੇ ਛੋਟੇ ਛੋਟੇ, ਅੰਬਾਂ ਨੂੰ ਬੂਰ ਵੀ ਨਜ਼ਰ ਆਉਂਦਾ ਪਿਆ ਤੇ ਅੰਬੀਆਂ ਵੀ ਲੱਗੀਆਂ ਹੋਈਆਂ। ਸਰਵਣ ਪੁੱਤਰ ਦੀ ਤਸਵੀਰ ਬਣਾਈ ਹੋਈ ਹੈ, ਮਾਤਾ ਤੇ ਪਿਤਾ ਬੈਠੇ ਨੇ। ਸਮੇਂ ਸਮੇਂ ਦੀਆਂ ਗੱਲਾਂ ਪਿਆਰੇ ਸਾਥੀਓ, ਇਸ ਤਰ੍ਹਾਂ ਡੋਲੀ ਤੋਰੀ ਜਾਂਦੀ ਸੀਗੀ। ਇੱਕ ਟਾਈਮ ਦੀਆਂ ਗੱਲਾਂ, ਇੱਕ ਸਮੇਂ ਦੀਆਂ ਗੱਲਾਂ ਕਿ ਜਿਸ ਲੜਕੀ ਦਾ ਵਿਆਹ ਹੋਣਾ ਉਹਨੂੰ ਇਸ ਡੋਲੀ ਦੇ ਵਿੱਚ ਬਿਠਾ ਕੇ ਬਕਾਇਦਾ ਚੁੱਕ ਲਿਆ ਜਾਂਦਾ ਸੀਗਾ। ਸਮਾਂ ਬਦਲ ਗਿਆ, ਸਮਾਂ ਬਦਲ ਗਿਆ, ਸਮੇਂ ਦੀ ਚਾਲ ਬਦਲ ਗਈ। ਪੰਜਾਬੀ ਵਿਰਸਾ ਭੰਗੜੇ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਮਨੋਰੰਜਨ ਨੂੰ ਕਰਨ ਦੇ ਵਾਸਤੇ ਪਹਿਲੇ ਦਿਨ ਤੋਂ ਹੀ ਪੰਜਾਬੀਆਂ ਦੇ ਅੰਦਰ ਭੰਗੜਾ ਤੇ ਗਿੱਧਾ ਬਹੁਤ ਮਸ਼ਹੂਰ ਰਿਹਾ। ਬਹੁਤ ਹੀ ਵਧੀਆ ਬਾਰਾਂਦਰੀ ਦੇ ਅੰਦਰ ਇਹ ਸਟੈਚੂ ਲਿਆ ਕੇ ਰੱਖੇ ਨੇ। ਭੰਗੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਟੈਚੂ ਬਾਰਾਂਦਰੀ ਦੇ ਅੰਦਰ ਰੱਖੇ ਗਏ ਨੇ। ਬਾਰਾਂਦਰੀ ਦੇ ਵਿੱਚ ਪਿਆਰੇ ਸਾਥੀਓ ਬੈਠੇ ਹਾਂ। ਬਾਰਾਂਦਰੀ ਦੀਆਂ ਕਿਆ ਗੱਲਾਂ ਤੇ ਕਿਆ ਬਾਤਾਂ। ਵੱਡੀਆਂ ਸਰਕਾਰੀ ਜੋਬਾਂ ਕਰਨ ਤੋਂ ਬਾਅਦ ਅਕਸਰ ਹੀ ਬਾਰਾਂਦਰੀ ਦੇ ਵਿੱਚ ਘੁੰਮਣ ਆਉਂਦੇ ਨੇ। ਆਪਣੀ ਲਾਈਫ, ਆਪਣੀ ਜ਼ਿੰਦਗੀ ਦੇ ਤਜਰਬੇ ਦੇ ਮੁਤਾਬਕ ਪੀਸਫੁਲ ਏਰੀਆ ਮੰਨਦੇ ਨੇ ਬਾਰਾਂਦਰੀ ਨੂੰ। ਸਾਡੇ ਨਾਲ ਪੁਰੀ ਸਾਹਿਬਾਨ ਬੈਠੇ ਨੇ, ਸਿੰਘ ਸਾਹਿਬ ਸਰਦਾਰ ਜੀ ਵੀ ਬੈਠੇ ਨੇ। ਮੁਲਾਕਾਤਾਂ, ਕੁਛ ਪੁਰਾਣੀਆਂ ਗੱਲਾਂ, NAWANSHAHR ਦੀਆਂ ਗੱਲਾਂ ਬਾਤਾਂ ਕਰਵਾਉਣ ਜਾ ਰਹੇ ਹਾਂ।
DESH SEWAK ਦੇ ਉੱਪਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ DESH SEWAK ਦੇ ਜਿਹੜੇ
ਜੀ ਜੀ ਸਰੋਤੇ ਜੀ, ਜੀ,
ਸਰੋਤੇ ਆ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸ਼ੁਭ ਨਾਮ ਕੀ ਜੀ?
ਮੇਰਾ ਨਾਮ ਮਹਿੰਦਰਪਾਲ ਸਿੰਘ ਖਾਲਸਾ ਤੇ ਮੈਂ ਇੱਕ ਦੁਕਾਨਦਾਰ ਹਾਂ ਤੇ ਮੈਂ ਇੱਕ ਐਸੋਸੀਏਸ਼ਨ ਦਾ ਮੈਂਬਰ ਵੀ ਹਾਂ ਤੇ ਮੁੱਖ ਸੇਵਕ ਵੀ ਹਾਂ।
ਜੀ ਜੀ ਸਰ। ਜੀ ਜੀ।
NAWANSHAHR ਇੱਕ ਅਜਿਹਾ ਸ਼ਹਿਰ ਹੈ ਜਿਹੜਾ ਆਰਥਿਕ ਤੌਰ 'ਤੇ
ਜੀ ਜੀ
ਬਹੁਤ ਹੀ ਪਿਛੜਿਆ ਰਿਹਾ
ਜੀ
ਤੇ NAWANSHAHR ਦੇ ਆਲੇ ਦੁਆਲੇ ਜਿਹੜੀਆਂ ਆਰਥਿਕ ਗਤੀਵਿਧੀਆਂ ਹੁੰਦੀਆਂ ਸੀ, ਉਹ ਕਾਫੀ ਉੱਥੇ ਜਿਹੜਾ ਖਰਾਬ ਹੋਣ ਕਾਰਨ ਜਾਂ ਆਵਾਜਾਈ ਦੇ ਸਾਧਨ ਜਿਹੜੇ ਖਤਮ ਹੋਣ ਕਾਰਨ
ਜੀ ਜੀ। ਜੀ
NAWANSHAHR ਨੂੰ ਇੱਕ ਮੌਕਾ ਮਿਲਿਆ ਤੇ ਆਰਥਿਕ ਕੇਂਦਰ ਬਣਨ ਦਾ।
ਜੀ ਜੀ।
ਦੁਆਬੇ ਦਾ ਇੱਕ ਅਜਿਹਾ ਖੇਤਰ ਹੈ ਕਿ ਦੁਨੀਆ 'ਚ ਕਿਤੇ ਵੀ ਤੁਸੀਂ ਚਲੇ ਜਾਓ,
ਜੀ ਜੀ
ਅਜਿਹਾ ਮੌਸਮ, ਅਜਿਹਾ ਪਾਣੀ, ਅਜਿਹਾ ਮਿੱਠਾ ਸੁਭਾਅ ਕਿਤੇ ਨਹੀਂ ਮਿਲਣਾ ਜੋ ਦੁਆਬੇ ਦੇ ਖੇਤਰ NAWANSHAHR ਦਾ।
ਜੀ ਜੀ ਵਾਹ ਜੀ ਵਾਹ।
ਦੂਜੀ ਖਾਸੀਅਤ ਇਹ ਹੈ ਕਿ NAWANSHAHR ਦੇ ਲੋਕ
ਜੀ
ਜਦੋਂ ਬੱਚਾ ਸੁਰਤ ਸੰਭਾਲਦਾ, ਇਹ ਦੁਆਬੇ ਆ ਕੀ ਪੰਜਾਬ ਦੇ ਹੀ ਆ, ਕਿ ਉਹਦੀ ਇੱਛਾ ਹੁੰਦੀ ਹੈ ਕਿ ਮੈਂ ਫੋਰਨ 'ਚ ਜਾਵਾਂ, ਬਾਹਰ ਜਾਵਾਂ।
ਜੀ ਜੀ ਜੀ। ਜੀ
ਪਰ ਜਿਹੜੀਆਂ ਮੱਲਾਂ ਇੱਥੇ ਵੀ ਪੰਜਾਬੀਆਂ ਨੇ, ਦੁਆਬੀਆਂ ਨੇ ਜਾਂ ਨਵੇਂ ਸ਼ਹਿਰ ਦੇ ਲੋਕਾਂ ਨੇ ਮੱਲਾਂ ਮਾਰੀਆਂ, ਉਹ ਕੋਈ ਘੱਟ ਨਹੀਂ ਹੈ।
ਜੀ ਜੀ। ਵਾਹ ਜੀ ਵਾਹ।
ਆਪਣੇ ਆਪ ਨੂੰ ਆਰਥਿਕ ਤੌਰ 'ਤੇ ਮਜ਼ਬੂਤ ਕਰਨਾ, ਬਾਹਰ ਜਾ ਕੇ ਵਿਦੇਸ਼ਾਂ ਵਿੱਚ ਵੀ ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨਾ, ਆਪਣੀਆਂ ਧਾਰਮਿਕ ਰਸਮੋ ਰਿਵਾਜਾਂ ਨੂੰ ਕਾਇਮ ਕਰਨਾ ਅਤੇ ਆਪਣੇ ਮੌਸਮਾਂ ਨੂੰ, ਗਿੱਧਿਆਂ ਨੂੰ, ਭੰਗੜਿਆਂ ਨੂੰ, ਸੰਸਕ੍ਰਿਤੀ ਨੂੰ ਵੀ ਯਾਦ ਕਰਨਾ, ਇਹ ਜਿਹਾ ਜਿਹੜਾ ਸੁਭਾਅ ਸਾਡੇ ਇਲਾਕੇ ਦਾ ਰਿਹਾ ਅਤੇ ਇਸ ਲਈ ਮੈਂ ਇਸ ਇਲਾਕੇ ਦੇ ਹਰ ਵਰਗ ਦੇ ਲੋਕਾਂ ਦਾ ਰਿਣੀ ਹਾਂ।
ਜੀ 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 ਜੀ। ਜੀ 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 ਜੀ
ਭਾਈਚਾਰਕ ਸਾਂਝ, ਜਦੋਂ ਪੰਜਾਬ ਡਿਸਟਰਬ ਹੋਇਆ, ਪੰਜਾਬ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਸ ਦੇ ਧਾਰਮਿਕ ਖੇਤਰਾਂ 'ਤੇ ਹਮਲੇ ਕੀਤੇ ਗਏ, ਉਦੋਂ ਵੀ ਇੱਥੇ ਦੇ ਲੋਕ ਜਿਹੜੇ ਆ ਉਹ ਆਪਸੀ ਭਾਈਚਾਰਕ ਸਾਂਝ ਨੂੰ ਤੋੜਿਆ ਨਹੀਂ।
ਜੀ ਜੀ ਜੀ
ਬੜੇ ਪਿਆਰ, ਮਾਣ, ਇੱਜ਼ਤ, ਸਤਿਕਾਰ ਨਾਲ ਇੱਕ ਦੂਏ ਦਾ ਮਾਣ ਵੀ ਕਰਦੇ ਰਹੇ, ਇੱਜ਼ਤ ਵੀ ਕਰਦੇ ਰਹੇ ਅਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਵੀ ਕੀਤਾ ਅਤੇ ਇੱਕ ਮਿਸਾਲ ਆਏ।
ਜੀ ਜੀ
ਕਿਉਂਕਿ ਅੱਜ ਤੁਸੀਂ ਕਿਸੇ ਵੀ ਪ੍ਰਾਂਤ 'ਚ ਚਲੇ ਜਾਓ, ਜਿੱਥੇ ਜਾਤੀ ਦੰਗੇ ਹੁੰਦੇ ਆ, ਉੱਥੇ ਲੋਕ ਇੱਕ ਦੂਏ ਦੇ ਖੂਨ ਦੇ ਪਿਆਸੇ ਹੋ ਜਾਂਦੇ ਆ।
ਜੀ ਬਿਲਕੁਲ ਬਿਲਕੁਲ। ਜੀ
ਪਰ ਤੁਸੀਂ ਇੱਥੇ ਦੇਖਦੇ ਹੋਵੋਗੇ ਕਿ ਇਹ ਮਿੱਤਰਤਾ ਦੀ ਇੱਕ ਗੁੜਤੀ ਆ ਵੀ ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਸਾਂਭ ਕੇ ਬੈਠੇ ਹਾਂ।
ਜੀ ਜੀ
ਇਹ ਸਾਡੇ ਲੋਕਾਂ ਦਾ ਸੁਭਾਅ ਹੈਗਾ।
ਜੀ।
ਬਾਕੀ ਰਿਹਾ ਦੇਸ਼ ਪ੍ਰੇਮ ਦੀ ਗੱਲ।
ਜੀ।
ਦੇਸ਼ ਨੇ ਚਾਹੇ ਸਾਨੂੰ ਕੁਝ ਦਿੱਤਾ ਚਾਹੇ ਨਹੀਂ ਦਿੱਤਾ, ਪਰ ਬੇਇਨਸਾਫੀ ਵਿਰੁੱਧ ਲੜਨ ਵਿੱਚ ਸਭ ਤੋਂ ਅੱਗੇ ਰਹੇ।
ਜੀ। ਵਾਹ ਜੀ ਵਾਹ।
ਆਜ਼ਾਦੀ ਦੀ ਲੜਾਈ ਕਾਮਾਗਾਟਾ ਮਾਰੂ ਲੈ ਲਓ ਜਾਂ ਬੱਬਰ ਅਕਾਲੀ ਲਹਿਰ ਲੈ ਲਓ, ਜਾਇਦਾਦਾਂ ਕੁਰਕ ਹੋਈਆਂ, ਚਾਹੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ, ਉਹ ਵੀ ਦੁਆਬੇ ਦੇ ਇਸੇ ਖੇਤਰ ਦੇ ਲੋਕ ਸਨ।
ਜੀ। ਜੀ।
ਇਵੇਂ ਲੱਗਦਾ ਜਿਵੇਂ ਇੱਥੇ ਦੀ ਖੂਨ ਜਿਹੜੀ ਹੈ ਧਰਤੀ ਸ਼ਹੀਦਾਂ ਦੇ ਖੂਨ ਨਾਲ ਸਿੰਜੀ ਹੋਈ ਧਰਤੀ ਆ, ਤੇ ਉਹ ਜਿਹੜਾ ਉਹ ਧਰਤੀ ਚੋਂ ਸਾਨੂੰ ਆਵਾਜ਼ ਆ ਰਹੀ ਆ ਬਈ ਤੁਸੀਂ ਸਾਡਾ ਜਿਹੜੀ ਜਿਸ ਆਜ਼ਾਦੀ ਅਸੀਂ ਤੁਹਾਨੂੰ ਦਵਾਈ ਆ ਉਹਦਾ ਮਾਣ ਰੱਖਿਓ, ਉਹਦੀ ਇੱਜ਼ਤ ਰੱਖਿਓ, ਤੇ ਉਹ ਅਸੀਂ ਰੱਖ ਰਹੇ ਹਾਂ।
ਜੀ। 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 ਵਾਹ ਜੀ ਵਾਹ। ਜੀ। ਜੀ।
ਰਾਜਨੀਤਿਕ ਤੌਰ 'ਤੇ ਰਾਜਨੀਤਿਕ ਆਜ਼ਾਦੀ ਮਿਲੀ ਆ, ਆਰਥਿਕ ਆਜ਼ਾਦੀ ਤਾਂ ਸਾਨੂੰ ਮਿਲੀ ਨਹੀਂ, ਪਰ ਫਿਰ ਵੀ ਆਰਥਿਕ ਆਜ਼ਾਦੀ ਜਿਹੜੇ ਆਪਣੇ ਪੈਦਾਵਾਰੀ ਸਾਧਨਾਂ ਨੂੰ ਸੰਭਾਲ, ਖਾਸ ਕਰਕੇ ਖੇਤੀ 'ਚ ਮੈਂ ਕਿਉਂਕਿ ਇਹਦੇ ਨਾਲ ਸੰਬੰਧਿਤ ਹਾਂ, ਤਾਂ ਕਈ ਵਾਰੀ ਹੋ ਜਾਂਦਾ ਵੀ ਯੂਨੀਵਰਸਿਟੀ ਕਹਿੰਦੀ ਆ ਵੀ ਕਣਕ ਦਾ ਝਾੜ ਜਿਹੜਾ ਆਹ ਵੈਰਾਈਟੀ ਹੈ ਇਹਦਾ 22 ਕੁਇੰਟਲ ਝਾੜ ਆ, ਪਰ ਦੁਆਬੇ ਦੇ ਕਿਸਾਨ ਉਹਨੂੰ 24 ਕੁਇੰਟਲ ਕੱਢ ਦਿੰਦੇ ਆ।
ਜੀ। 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 ਵਾਹ। ਜੀ।
ਤੇ ਜਦੋਂ ਖੇਤੀ ਮਾਹਰਾਂ ਨੂੰ ਜਾਂ ਯੂਨੀਵਰਸਿਟੀ ਵਾਲੇ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਇਹ ਕੀ ਹੋਇਆ, ਇਹ ਕੋਈ ਕਰਿਸ਼ਮਾ ਹੋਇਆ, ਇਹ ਵਧਿਆ ਕਿਉਂ ਆ?
ਜੀ। ਜੀ।
ਕਹਿੰਦਾ ਇਹ ਪੰਜਾਬ ਦੇ ਹੱਡ ਭੰਨਵੀਂ ਮਿਹਨਤ ਕਰਨ ਵਾਲੇ ਕਿਸਾਨ ਆ, ਇਹ ਕੁਛ ਵੀ ਕਰ ਸਕਦੇ ਆ, ਇਹ ਸਭ ਸਹੀ ਹੋ ਸਕਦਾ।
ਜੀ। ਜੀ। ਵਾਹ ਜੀ ਵਾਹ।
ਤੇ ਅਜਿਹਾ ਸਾਡੀ ਕਿਸਾਨੀ ਜਿਹੜੀ ਅਗਾਂਹਵਧੂ ਕਿਸਾਨੀ ਦਾ ਇਹ ਰੋਲ ਰਿਹਾ ਆਰਥਿਕ ਤੌਰ 'ਤੇ NAWANSHAHR ਨੂੰ ਮਜ਼ਬੂਤ ਕਰਨ ਵਿੱਚ।
ਜੀ। ਜੀ, ਸਮਾਂ ਕਿੰਨਾ ਕੁ ਬਦਲ ਗਿਆ ਲੱਗਦਾ, ਕਿਉਂਕਿ ਜਵਾਨੀ ਦਾ ਟਾਈਮ ਵੀ ਵੇਖਿਆ ਹੋਵੇਗਾ, ਕਿਤੇ ਛੋਟੇ ਛੋਟੇ ਹੁੰਦੇ ਖੇਡਾਂ ਵੀ ਖੇਡੀਆਂ ਹੋਣਗੀਆਂ। ਅੱਜ ਦਾ ਸਮਾਂ ਤੇ ਤੁਹਾਡੇ ਉਸ ਸਮੇਂ ਜਵਾਨੀ ਦਾ ਦੌਰ ਜਿਹੜਾ ਸੀਗਾ, ਉਹ ਸਮਾਂ ਮਿੱਤਰਤਾ ਵਾਲਾ ਤੇ ਅੱਜ ਦਾ ਜਿਹੜਾ ਸਮਾਂ ਦੌਰ ਚੱਲ ਰਿਹਾ ਹੈਗਾ ਆ, ਕਿੰਨਾ ਕੁ ਬਦਲਿਆ ਦੇਖਦੇ ਹੋ?
ਬਹੁਤ ਜ਼ਿਆਦਾ ਬਦਲਿਆ ਜੀ।
ਜੀ।
ਜਦੋਂ ਅਸੀਂ ਬਚਪਨ 'ਚ ਸਕੂਲ ਜਾਂਦੇ ਸੀਗੇ ਤਾਂ ਅਸੀਂ ਪੈਦਲ ਜਾਂਦੇ ਸੀ, ਤਾਂ 25 ਚੋਂ 30% 30 ਬੰਦਿਆਂ ਮਗਰ ਇੱਕ ਕਿਸੇ ਕੋਲ ਸਾਈਕਲ ਹੁੰਦਾ ਸੀ,
ਜੀ। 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 ਜੀ।
ਤੇ ਪੈਦਲ ਸਕੂਲ ਜਾਣਾ, ਟੀਚਰ ਦਾ ਮਾਣ ਸਤਿਕਾਰ ਇੱਜ਼ਤ ਕਰਨੀ,
ਜੀ। ਜੀ।
ਹਰ ਇੱਕ ਦਾ ਸਤਿਕਾਰ ਹੁੰਦਾ ਸੀ, ਪਰ ਟੀਚਰ ਨੂੰ ਰੱਬ ਵਾਂਗ ਮੰਨਣਾ ਇਹ ਹੁੰਦਾ ਸੀ।
ਜੀ। ਜੀ।
ਤੇ ਟੀਚਰ ਕੁੱਟਦਾ ਵੀ ਬਹੁਤ ਹੁੰਦਾ ਸੀ, ਤੇ ਉਹਦੀ ਜਿਹੜੀ ਮਾਰ ਹੈ ਉਹ ਹਜੇ ਵੀ ਯਾਦ ਹੈ।
ਜੀ।
ਹੱਡਾਂ 'ਚੋਂ ਸੇਕ ਵੀ ਆਉਂਦਾ ਮਾਸਟਰ ਜੀਵਨ ਸਿੰਘ ਦੀਆਂ
ਜੀ।
ਕੁਰਸੀ ਦੀ ਲੱਤ ਜਦੋਂ ਇੱਥੇ ਲੱਗਦੀ ਹੁੰਦੀ ਸੀ ਹੱਥ 'ਤੇ, ਤਾਂ ਹੱਡਾਂ 'ਚੋਂ ਸੇਕ ਵੀ ਆਉਂਦਾ ਸੀ।
ਜੀ। ਮੈਂ ਇੱਕ ਸੈਕਿੰਡ ਲਈ ਗੱਲ ਤੁਹਾਡੀ ਵਿਰਾਮ ਦੇਣੀ ਚਾਹੁੰਦਾ, ਕਿਉਂਕਿ ਦੇਖ ਲਓ ਸ਼ਿਕਾਇਤ ਨਹੀਂ ਹੁੰਦੀ ਸੀ ਕੋਈ ਵੀ, ਨਾ ਮਾਂ ਨਾ ਬਾਪ ਨਾ ਸਟੂਡੈਂਟ ਨੂੰ।
ਸ਼ਿਕਾਇਤ
ਪਰ ਸਮਾਂ ਦੇਖ ਲਓ, ਅੱਜ ਤੁਸੀਂ ਟੀਚਰ ਹਲਕਾ ਜਿਹਾ ਜੇ ਘੂਰਦਾ ਵੀ ਹੈ, ਫਟ ਸ਼ਿਕਾਇਤ ਘਰ, ਘਰ ਦੇ ਵੀ ਫਟਾਫਟ ਟੀਚਰ ਨੂੰ ਕਹਿੰਦੇ ਕਿ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਜੀ, ਕਿਉਂ ਹੱਥ ਲਾਇਆ। ਕਿੰਨਾ ਬਦਲ ਗਿਆ ਸਮਾਂ ਜੀ।
ਬਿਲਕੁਲ ਸਮਾਂ ਚੇਂਜ ਹੋਇਆ ਕਿ ਮਾਪੇ ਟੀਚਰ ਨੂੰ ਖੁਦ ਕਹਿੰਦੇ ਸੀ ਵੀ ਇਹਨੂੰ ਤੁਸੀਂ ਬੰਦਾ ਬਣਾ ਕੇ ਰੱਖਣਾ।
ਜੀ। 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 ਵਾਹ ਜੀ ਵਾਹ।
ਕਹਿੰਦੇ ਜਿਹੜਾ ਖੋਟਾ ਸਿੱਕਾ ਜਿਹੜਾ ਉਹਨੂੰ ਉਹਨੂੰ ਸਹੀ ਉਹ ਕਰਨ ਲਈ, ਸਹੀ ਕਰਨ ਲਈ ਤਾਂ ਉਹ ਜਾਦੂ ਦੀ ਲੋੜ ਨਹੀਂ ਹੁੰਦੀ, ਜੁੱਤੀ ਦੀ ਲੋੜ ਹੀ ਪੈਂਦੀ ਆ।
ਜੀ। ਵਾਹ ਜੀ ਵਾਹ, ਆਹ ਸਹੀ ਹੈ ਜੀ,
ਅਤੇ ਉਹ ਅਸੀਂ ਆਪਣੇ ਟੀਚਰਾਂ ਦੀਆਂ ਜੁੱਤੀਆਂ ਨਾਲ ਸਹੀ ਵੀ ਹੋਏ ਹਾਂ ਅਤੇ ਸਾਨੂੰ ਸਮਾਜ 'ਚ ਹਰ ਇੱਕ ਬੰਦੇ ਦੀ ਇੱਜ਼ਤ ਕਰਨ ਅੱਜ ਵੀ ਟੀਚਰ ਜਦੋਂ ਮਿਲਦੇ ਆ ਤਾਂ ਕਰਦੇ, ਪਰ ਅੱਜ ਕੱਲ੍ਹ ਦੇ ਬੱਚੇ ਕੀ ਕਰਦੇ ਆ?
ਵਾਹ ਜੀ ਵਾਹ ਜੀ ਜੀ
ਅੱਜ ਕੱਲ੍ਹ ਦੇ ਬੱਚੇ ਪੈਦਲ ਜਾ ਕੇ ਰਾਜੀ ਨਹੀਂ, ਉਹ ਬੱਸ ਜਾਣਗੇ ਜਾਂ ਉਹਨਾਂ ਲਈ ਬਹੁਤ ਫੈਸਿਲਿਟੀਆਂ ਹੈਗੀਆਂ ਅਤੇ ਮਾਪੇ ਵੀ ਕਾਰ 'ਚ ਵੀ ਛੱਡ ਕੇ ਆਉਂਦੇ ਆ।
ਜੀ, ਬਿਲਕੁਲ ਜੀ ਜੀ
ਉਸ ਵੇਲੇ ਕਾਰ ਤਾਂ ਕਿਸੇ ਕਿਸੇ ਕੋਲ ਹੁੰਦੀ ਸੀ, ਸੜਕਾਂ ਜਿਹੜੀਆਂ ਟੁੱਟੀਆਂ ਹੁੰਦੀਆਂ ਸੀਗੀਆਂ, ਕੋਈ ਇੱਥੇ ਬਾਗ ਦਾ ਕੋਈ ਪ੍ਰਬੰਧ ਨਹੀਂ ਸੀ ਹੁੰਦਾ, ਘਰ ਛੋਟੇ ਹੁੰਦੇ ਸੀਗੇ, ਬੇਲੀ ਹੁੰਦੀ ਨਹੀਂ ਸੀ, ਪੱਖਾ ਇੱਕ ਘਰ 'ਚ ਹੁੰਦਾ ਸੀ, ਸਾਰਾ ਟੱਬਰ ਬਹਿੰਦਾ ਸੀ, ਘੜੇ ਦਾ ਪਾਣੀ ਪੀਣਾ, ਬਿਮਾਰੀਆਂ ਬਹੁਤ ਘੱਟ ਹੁੰਦੀਆਂ ਸੀ,
ਜੀ ਜੀ ਜੀ। ਘੜੇ ਦੇ ਪਾਣੀ ਦੇ ਤੋਂ ਯਾਦ ਆਈ ਹੈ ਗੱਲ ਕਿ ਘੜੇ ਦਾ ਪਾਣੀ ਇੱਕ ਠੰਡਾ ਬਹੁਤ, ਇੱਕ ਰੋਗ ਰਹਿਤ।
ਬਿਲਕੁਲ ਰੋਗ ਰਹਿਤ ਹੈ ਜੀ।
ਜੀ ਜੀ, ਕਿਉਂਕਿ ਪਾਣੀ ਉਹ ਐਸੀ ਚੀਜ਼ ਹੈ, ਅੱਜ ਵੀ ਜਿਹੜੇ ਲੋਕ ਉਸ ਪਾਣੀ ਨੂੰ ਵਰਤਦੇ ਹੈ, ਮੈਂ ਸੋਚਦਾ ਬਿਮਾਰੀ ਉਹਨਾਂ ਦੇ ਲਾਗੇ ਨਹੀਂ ਆਉਂਦੀ। ਪੇਟ ਦੀਆਂ ਜਿੰਨੀਆਂ ਬਿਮਾਰੀਆਂ ਆ ਸਾਨੂੰ ਅੱਜ ਦੇ ਇਸ ਨਵੇਂ ਦੌਰ ਨੇ ਦੇ ਦਿੱਤੀਆਂ
ਪਾਣੀ ਨੂੰ ਉਸੇ ਤਾਪਮਾਨ 'ਚ ਰੱਖਣਾ ਅਤੇ ਅਸੀਂ ਤਾਂ ਉਹਦਾ ਤਾਪਮਾਨ ਹੀ ਵਿਗਾੜ ਦਿੰਦੇ ਹਾਂ।
ਜੀ, ਵਿਗਾੜ ਦਿੰਦੇ ਆ ਬਿਲਕੁਲ
ਅੱਜ ਵੀ ਜਦੋਂ ਸੁਣੀਦਾ, ਮੈਂ ਫੋਰਨ ਦੇ ਵੀ ਚੱਕਰ ਲਾਏ ਆ, ਉੱਥੇ ਲੋਕ ਕੋਸਾ ਪਾਣੀ ਪੀਂਦੇ ਆ, ਉਹ ਠੰਡਾ ਪੀਂਦੇ ਹੀ ਨਹੀਂ।
ਜੀ ਜੀ ਜੀ। ਆ ਕੇਰਲਾ ਦੇ ਅੰਦਰ ਵੀ ਮੈਨੂੰ ਖੁਦ ਜਾਣ ਦਾ ਮੌਕਾ ਮਿਲਿਆ ਤੇ ਮੈਂ ਦੇਖਿਆ ਕੇਰਲਾ ਦੇ ਅੰਦਰ ਵੀ ਹੋਟਲਾਂ ਦੇ ਅੰਦਰ ਉਹ ਕੋਸਾ ਜਿਹਾ ਪਾਣੀ ਦਿੰਦੇ ਆ ਜੀ, ਤੇ ਸਾਨੂੰ ਉਹੀ ਸੁਭਾਅ ਆ ਜਿੱਦਾਂ ਉਹ ਫਰਿੱਜਾਂ ਨੇ ਆਦਤ ਪਾਤੀ ਬਹੁਤ ਮਾੜੀ, ਤੇ ਥੋੜ੍ਹਾ ਠੰਡਾ ਥੋੜ੍ਹਾ ਠੰਡਾ ਕਰਦੇ ਕਰਦੇ ਜ਼ਿਆਦਾ ਠੰਡਾ ਪੀਣ ਲੱਗ ਪਏ।
ਹਾਂਜੀ,
ਤੇ ਮੈਂ ਇਹਨਾਂ ਨੂੰ ਪੁੱਛਿਆ ਕਿ ਭਾਈ ਸਾਹਿਬ ਠੰਡਾ ਪਾਣੀ, ਕਹਿੰਦੇ ਜੇ ਕਹੋਗੇ ਆਰਡਰ ਕਰੋਗੇ ਤਾਂ ਆਉਣਾ, ਅਦਰਵਾਈਜ਼ ਨਹੀਂ, ਕਿਉਂਕਿ ਉਹ ਮਲਿਆਲਮ ਦੇ ਉਹਨਾਂ ਦਾ ਸਿਸਟਮ ਹੀ ਕੁਛ ਇਹੋ ਜਿਹਾ ਹੈਗਾ ਆ।
ਬਸ ਜੀ ਬਸ, ਤਾਂ ਆਉਣਾ ਜੀ।
ਤੇ ਕੋਸੇ ਪਾਣੀ ਨਾਲ ਉਹਨਾਂ ਮੈਂ ਇਹ ਵਾਲ ਵੀ ਕਾਲੇ ਵੇਖੇ ਜੀ। ਤੇ ਮੈਂ ਉੱਥੇ ਦੋ ਤਿੰਨ ਸ਼ਹਿਰ ਕੇਰਲਾ ਦੇ ਘੁੰਮਿਆ ਤੇ ਮੈਂ ਉਹਨਾਂ ਦੇ ਚਿੱਟੇ ਵਾਲ ਨਹੀਂ ਵੇਖੇ। ਇਹ ਬਿਲਕੁਲ ਗੱਲ ਤੁਹਾਡੀ ਸੱਚੀ ਆ ਕਿ ਤਾਪਮਾਨ ਪਾਣੀ ਦਾ ਐਸੀ ਵਿਗਾੜ ਦਿੱਤਾ।
ਹਾਂਜੀ ਹਾਂਜੀ, ਅਸੀਂ ਵਿਗਾੜਿਆ ਅਤੇ ਉਹਦੇ ਨਾਲ ਅਸੀਂ ਜੇ ਅਸੀਂ ਪਾਣੀ ਨਾਲ ਛੇੜਛਾੜ ਕੀਤੀ ਤਾਂ ਅਸੀਂ ਆਪਣੀ ਸਿਹਤ ਨੂੰ ਖਰਾਬ ਕੀਤਾ।
ਜੀ ਜੀ
ਅਤੇ ਜੇ ਅੱਜ ਵੀ ਅਜਿਹਾ ਜਿਹੜਾ ਹੈਗਾ ਮਾਹੌਲ ਸਿਰਜਿਆ ਨਹੀਂ ਜਾ ਸਕਦਾ ਜੋ ਸਾਡੇ ਵੇਲੇ ਸੀ, ਕਿਉਂਕਿ ਜਿਹੜੇ ਖਾਣੇ ਹੁੰਦੇ ਸੀਗੇ ਉਹ ਨੈਚੁਰਲ ਹੁੰਦੇ ਸੀ, ਘਰ ਦੇ ਵਿੱਚ ਪਕਾਏ ਜਾਂਦੇ ਸੀ।
ਜੀ ਜੀ ਜੀ, ਨੈਚੁਰਲ ਹੁੰਦੇ ਸੀ ਜੀ
ਮਠਿਆਈਆਂ, ਗੁੜ ਜਾਂ ਕੋਈ ਹੋਰ ਵੀ ਚੀਜ਼ ਹੈ, ਜਾਂ ਦੀਵਾਲੀ 'ਤੇ ਖਾਸ ਸਮਿਆਂ 'ਤੇ ਖਾਸ ਚੀਜ਼ਾਂ ਖਾਈਆਂ ਜਾਂਦੀਆਂ ਸੀ।
ਜੀ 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 ਜੀ।
ਹੁਣ
ਮੈਨੂੰ ਇੱਕ ਹੋਰ ਚੀਜ਼ ਯਾਦ ਆਉਂਦੀ ਆ, ਸਮਾਂ ਹੁੰਦਾ ਸੀ ਤੌੜੀ ਦੇ ਵਿੱਚ ਦਾਲਾਂ ਬਣਾਉਣੀਆਂ, ਕੂਕਰਾਂ ਦੇ ਜਨਮ ਨਹੀਂ ਹੋਏ ਸੀਗੇ, ਤੇ ਇਹ ਜਿਹੜੇ ਜਿਨ੍ਹਾਂ 'ਚ ਅਸੀਂ ਖਾਣਾ ਬਣਾਉਂਦੇ ਆ, ਇਸ ਖਾਣਿਆਂ ਨੇ ਸਵਾਦ ਵੀ ਖਾਣੇ ਦਾਲਾਂ ਦੇ ਚੇਂਜ ਕਰ ਦਿੱਤੇ, ਕਿਉਂਕਿ ਤੌੜੀਆਂ ਦੇ ਵਿੱਚ ਦਾਲਾਂ ਬਣਨੀਆਂ, ਤੌੜੀਆਂ ਦੇ ਵਿੱਚ ਦਾਲਾਂ ਪੱਕਣੀਆਂ, ਕਿਉਂਕਿ ਤੁਸੀਂ ਤਾਂ ਖੁਦ ਵੇਖਿਆ ਹੋਏਗਾ ਉਸ ਸਮਾਂ ਜੀ।
ਤੌੜੀ ਦਾਲ ਬਣਾਉਣੀ। ਹਾਂਜੀ ਹਾਂਜੀ, ਅੰਨ੍ਹੇਵਾਹ ਖਾਦਾਂ ਦੀ ਵਰਤੋਂ ਨੇ ਚੀਜ਼ ਦੇ ਸਵਾਦ ਦਾ ਹੀ ਪਹਿਚਾਣ ਹੀ ਗਵਾਤੀ ਹੈ।
ਜੀ ਜੀ ਜੀ
ਜੇ ਕੋਈ ਵੀ ਸਬਜ਼ੀ ਲੈ ਲਓ, ਕੋਈ ਫਰੂਟ ਲੈ ਲਓ,
ਜੀ
ਉਹਦਾ ਸਵਾਦ ਜਿਹੜਾ ਪੁਰਾਤਨ ਰਿਹਾ ਨਹੀਂ।
ਜੀ
ਤੇ ਬਾਕੀ ਹਾਂ, ਵਿਕਾਸ ਜਿਹੜਾ ਮਨੁੱਖ ਦੇ ਆਉਣ ਵਾਲੇ ਬੱਚਿਆਂ ਦਾ ਸੁਭਾਅ ਜਿਹੜਾ, ਉਹ ਟੀਚਰਾਂ ਪ੍ਰਤੀ ਜਿਹੜੀ ਰਿਸਪੈਕਟ ਹੈਗੀ ਆ, ਉਹ ਉਹਦੇ 'ਚ ਕਾਫੀ ਅੰਤਰ ਆਇਆ, ਪਹਿਰਾਵੇ 'ਚ ਅੰਤਰ ਆਇਆ, ਕਿਉਂਕਿ ਅਸੀਂ ਜਿਹੜਾ ਇੰਨੇ ਕੁ ਸੋਹਲ ਹੋ ਗਏ ਹਾਂ ਕਿ ਥੋੜ੍ਹਾ ਜਿਹਾ ਤੁਰ ਵੀ ਨਹੀਂ ਸਕਦੇ।
ਜੀ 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 ਜੀ। ਜੀ ਤੁਰ ਨਹੀਂ ਸਕਦੇ ਜੀ।
ਅਤੇ ਉਹਦੇ ਲਈ ਉੱਦਾਂ ਅਸੀਂ ਐਕਸਰਸਾਈਜ਼ ਸੈਰਾਂ ਨੂੰ ਜ਼ਰੂਰ ਪ੍ਰੈਫਰੈਂਸ ਦਿੰਦੇ ਹਾਂ ਵੀ ਅਸੀਂ ਐਕਸਰਸਾਈਜ਼ ਕਰੀਏ, ਬਾਗ 'ਚ ਘੁੰਮ ਲਈਏ, ਪਰ ਜੇ ਕਹੀਏ ਇੱਥੋਂ ਉੱਥੇ ਤਾਈਂ ਚਲੇ ਜਾਓ ਕਿਸੇ ਕੰਮ ਲਈ, ਉਹਦੇ ਲਈ ਫਿਰ ਆਲਸ ਹੋ ਜਾਂਦਾ।
ਜੀ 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 ਆਹ ਜੀ। ਜਿਹੜੇ ਨੌਜਵਾਨ ਸਾਡੇ ਵੈਬ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ? ਨੌਜਵਾਨ ਪੀੜ੍ਹੀ ਦੀ ਵੀ ਕੁਛ ਜਿਹੜੀ ਵਾਗਡੋਰ ਹੈਗੀ ਆ, ਉਹ ਥੋੜ੍ਹੀ ਜਿਹੀ ਅਲੱਗ ਪਾਸੇ ਨੂੰ ਜਾ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਆ?
ਸਭ ਤੋਂ ਵੱਡਾ ਮੈਸੇਜ ਤਾਂ ਇਹੀ ਹੈ ਜੀ, ਸੁਨੇਹਾ ਇਹ ਹੈ ਵੀ ਅਸੀਂ ਪਰਿਆਵਰਨ ਨੂੰ ਸੰਭਾਲਣ ਲਈ ਆਪਣੇ ਯਤਨ ਆਰੰਭੀਏ।
ਜੀ। ਵਾਹ ਜੀ ਵਾਹ। ਜੀ ਜੀ ਜੀ
ਆ ਬਾਗ ਦੇ ਵਿੱਚ ਬੂਟੇ ਲੱਗੇ ਆ,
ਜੀ
ਫੁੱਲ ਇੰਨੇ ਸ਼ਾਨਦਾਰ ਲੱਗਦੇ ਆ, ਪਰ ਮੈਂ ਜਦੋਂ ਵੀ ਦੇਖਦਾ ਕਿ ਸਵੇਰੇ ਅਸੀਂ ਜਦੋਂ ਆਉਂਦੇ ਹਾਂ ਤਾਂ ਕਈ ਮਾਈਆਂ, ਕਈ ਇਹ ਜਿਹੇ ਬੰਦੇ ਲਿਫਾਫੇ ਘਰੋਂ ਲੈ ਕੇ ਆਉਂਦੇ ਆ ਅਤੇ ਉਹ ਫੁੱਲ ਤੋੜ ਕੇ ਲੈ ਜਾਂਦੇ ਆ।
ਜੀ ਜੀ ਜੀ, ਵਾਹ ਜੀ ਵਾਹ,
ਜਦੋਂ ਉਹਨਾਂ ਨੂੰ ਰੋਕਦੇ ਆ ਤਾਂ ਉਹ ਖੁਰ ਚੁੱਕ ਕੇ ਉਹ ਕਹਿੰਦੇ ਤੇਰੇ ਆ ਬਈ, ਕਿਉਂ ਕਰਦੇ?
ਬੱਲੇ ਬੱਲੇ ਆ ਬੱਲੇ ਬੱਲੇ, ਅੱਛਾ ਜੀ, ਵਾਹ ਜੀ ਵਾਹ।
ਬਾਕੀ ਨਿੰਮ ਹੈ, ਲੋਕ ਦਾਤਣ ਕਰਦੇ ਆ।
ਜੀ
ਮੈਂ ਟੋਕਾ ਟਾਕੀ ਕਰਦਾ ਇਹਦੇ ਲਈ, ਸ਼ਾਇਦ ਮੈਂ ਇਹਨਾਂ ਦੇ ਘਿਰਣਾ ਦਾ ਪਾਤਰ ਵੀ ਹਾਂ।
ਜੀ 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 ਜੀ
ਅਤੇ ਉਹ ਕੀ ਕਰਦੇ ਆ ਬਈ ਤੁਰੇ ਜਾਂਦੇ ਪੱਤਿਆਂ ਨੂੰ ਮਸਲ ਦੇਣਾ, ਬੂਟਿਆਂ ਦੇ ਉੱਤੇ ਥੁੱਕਣਾ,
ਜੀ ਹਾਂ ਜੀ
ਘਾਹ ਦੇ ਉੱਤੇ ਦਾਤਣ ਜਦੋਂ ਕਰਨਾ, ਅਸੀਂ ਦਾਤਣ ਨੂੰ ਰੋਕਦੇ ਹੁੰਦੇ ਸੀ। ਇੱਕ ਬੰਦਾ ਦਾਤਣ ਬਣਦਾ ਹੁੰਦਾ ਸੀ, ਉਹਨੂੰ ਵੀ ਰੋਕਿਆ ਅਤੇ ਫੁੱਲਾਂ ਵਾਲਿਆਂ ਨੂੰ ਵੀ, ਕਈ ਲੇਡੀਜ਼ ਨੂੰ ਰੋਕਿਆ, ਤਾਂ ਉਹ ਕਹਿੰਦੀ ਆ ਜੀ ਅਸੀਂ ਤਾਂ ਇਹ ਮੰਦਰ ਲੈ ਕੇ ਜਾਣੇ ਆ।
ਜੀ ਹੂੰ ਹੂੰ ਜੀ, ਵਾਹ ਜੀ ਵਾਹ,
ਮੈਂ ਕਿਹਾ ਇੱਥੇ ਹੀ ਸਜਦਾ ਕਰੋ ਇਹਨਾਂ ਨੂੰ, ਇੱਥੇ ਹੀ ਪੂਜੋ।
ਵਾਹ ਜੀ ਵਾਹ, ਮੰਦਰ ਹੀ ਹੈ ਇੱਥੇ ਬਿਲਕੁਲ, ਕਿ ਲੱਗੇ ਹੋਏ ਬੂਟੇ ਨੂੰ ਹੀ ਪ੍ਰਣਾਮ ਕਰੋ। ਤੇ ਬੂਟਿਆਂ ਦੀ ਵੀ ਇਹੀ ਪੁਕਾਰ ਹੁੰਦੀ, ਕਿਤੇ ਨਾ ਕਿਤੇ ਬੂਟੇ ਵੀ ਬੋਲਦੇ ਆ ਕਿ ਡਾਲੀ ਨਾਲੋਂ ਤੋੜਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈਏ।